ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਉਸ ਸਮੇਂ ਜੇਕਰ ਤੁਹਾਨੂੰ ਰੋਣਾ, ਉਬਾਸੀਆਂ, ਬੇਚੈਨੀ ਜਾਂ ਫਿਰ ਥਕਾਵਟ ਹੋ ਜਾਂਦੀ ਹੈ, ਤਾਂ ਉਸ ਸਮੇਂ ਕਿਹੜੇ ਤੁਹਾਨੂੰ ਪੰਜ ਸੰਕੇਤ ਮਿਲਦੇ ਹਨ, ਉਸ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ, ਪਾਠ ਕਰਨ ਸਮੇਂ, ਸਿਮਰਨ ਕਰਨ ਦੇ ਸਮੇਂ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ, ਤੇ ਕਈ ਵਿਅਕਤੀ ਤਾਂ ਇੱਦਾਂ ਦੇ ਹੁੰਦੇ ਹਨ ਸਾਧ ਸੰਗਤ ਜੀ, ਜਿਹੜੇ ਪਾਠ ਕਰਦੇ ਸਮੇਂ, ਗੁਰਬਾਣੀ ਦਾ ਸਿਮਰਨ ਕਰਦੇ ਸਮੇਂ ਉਹਨਾਂ ਦੀਆਂ ਅੱਖਾਂ ਵਿੱਚ ਰੋਣਾ ਆਉਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ ਜਾਂ ਸਿਮਰਨ ਕਰਦੇ ਹੋ ਤਾਂ ਤੁਹਾਡੇ ਨਾਲ ਵੀ ਇੱਦਾਂ ਦਾ ਹੁੰਦਾ ਹੈ, ਤਾਂ ਤੁਹਾਨੂੰ ਇਹ ਕਿਹੜੇ ਸੰਕੇਤ ਮਿਲਦੇ ਹਨ, ਇਹਨਾਂ ਸੰਕੇਤਾਂ ਤੋਂ ਅਸੀਂ ਕੀ ਸਮਝਦੇ ਹਾਂ, ਇਹ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਸਾਡੇ ਜਨਮਾਂ ਜਨਮਾਂਤਰਾਂ ਦੇ ਦੁੱਖਾਂ ਨੂੰ ਦੂਰ ਕਰ ਦਿੰਦੀ ਹੈ। ਕਈ ਐਡੇ ਵੱਡੇ ਰੋਗ ਹੁੰਦੇ ਹਨ ਜਿਹੜੇ ਸਾਡੇ ਡਾਕਟਰਾਂ ਤੋਂ ਵੀ ਠੀਕ ਨਹੀਂ ਹੁੰਦੇ। ਜਦੋਂ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਦੇ ਹਾਂ, ਅਸੀਂ ਗੁਰਬਾਣੀ ਨਾਮ ਬਾਣੀ ਦਾ ਸਿਮਰਨ ਕਰਦੇ ਹਾਂ ਤੇ ਸਾਡੇ ਸਾਰੇ ਹੀ ਦੁੱਖ ਤਕਲੀਫਾਂ ਜਿਹੜੇ ਹੁੰਦੇ ਹਨ ਉਹ ਦੂਰ ਹੋ ਜਾਂਦੇ ਹਨ। ਸਭ ਤੋਂ ਵੱਡੀ ਪ੍ਰੋਬਲਮ ਅੱਜ ਕੱਲ੍ਹ ਜੋ ਚੱਲ ਰਹੀ ਹੈ ਉਹ ਇਹ ਬਿਮਾਰੀ ਖਾਲਸਾ ਜੀ, ਜਿਸ ਦਾ ਕੋਈ ਇਲਾਜ ਵੀ ਨਹੀਂ ਹੁੰਦਾ ਹੈਗਾ। ਇਸ ਤਰ੍ਹਾਂ ਦੇ ਦੁੱਖ ਵੀ ਸਾਧ ਸੰਗਤ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਮਨ ਤੋਂ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕੀਤਿਆਂ, ਗੁਰਬਾਣੀ ਦਾ ਜਾਪ ਕੀਤਿਆਂ, ਸੇਵਾ ਕੀਤਿਆਂ ਸਾਰੀਆਂ ਨਾਮੁਰਾਦ ਬਿਮਾਰੀਆਂ ਤੇ ਦੁੱਖ ਤਕਲੀਫ ਵੀ ਫਿਰ ਦੂਰ ਹੋ ਜਾਂਦੇ ਹਨ। ਬਸ ਸਾਨੂੰ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ ਹੈ। ਇੰਨਾ ਜ਼ਿਆਦਾ ਅਸੀਂ ਆਪਣੇ ਪਰਮਾਤਮਾ ਤੇ ਭਰੋਸਾ ਰੱਖਾਂਗੇ, ਓਨੇ ਹੀ ਸਾਡੇ ਦੁੱਖ ਤਕਲੀਫਾਂ ਜਿਹੜੇ ਹਨ ਜਲਦੀ ਖਤਮ ਹੋ ਜਾਣਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ, ਸਿਮਰਨ ਕਰਦੇ ਹਾਂ ਤੇ ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ, ਰੋਣਾ ਆ ਜਾਂਦਾ ਹੈ, ਇਸ ਦੇ ਕੀ ਸੰਕੇਤ ਹੁੰਦੇ ਹਨ? ਸਾਧ ਸੰਗਤ ਜੀ, ਜਦੋਂ ਵੀ ਅਸੀਂ ਪਾਠ ਪੂਜਾ, ਸੇਵਾ ਸਿਮਰਨ ਦੇ ਵਿੱਚ ਬੈਠਦੇ ਹਾਂ, ਉਸ ਸਮੇਂ ਇੱਦਾਂ ਦੇ ਸਾਨੂੰ ਸੰਕੇਤ ਮਿਲਣੇ ਲਾਜ਼ਮੀ ਹਨ, ਜਿਨ੍ਹਾਂ ਤੋਂ ਅਸੀਂ ਜਾਣ ਸਕਦੇ ਹਾਂ ਕਿ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੋਂ ਖੁਸ਼ ਹਨ ਜਾਂ ਨਹੀਂ। ਜਦੋਂ ਕੋਈ ਵੀ ਮਨੁੱਖ ਗੁਰਬਾਣੀ ਦਾ ਜਾਪ ਕਰਦਾ ਹੈ ਤੇ ਉਹਨਾਂ ਦੇ ਚਿਹਰੇ ਤੇ ਸਾਧ ਸੰਗਤ ਜੀ ਸਾਫ਼ ਭਾਵਨਾ ਦਿਖਾਈ ਦੇ ਰਹੀ ਹੁੰਦੀ ਹੈ, ਉਹਨਾਂ ਤੋਂ ਪਤਾ ਲੱਗਦਾ ਹੈ ਉਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਭਰਿਆ ਹੁੰਦਾ ਹੈ, ਅੱਖਾਂ ਦੇ ਵਿੱਚ ਫਿਰ ਹੰਝੂ ਆ ਜਾਂਦੇ ਹਨ। ਤੇ ਕਈ ਮਨੁੱਖ ਨੇ ਜੋ ਪਾਠ ਕਰਦੇ ਸਮੇਂ ਉਹ ਰੋ ਵੀ ਪੈਂਦੇ ਹਨ ਤੇ ਕਈ ਇੱਦਾਂ ਦੇ ਮਨੁੱਖ ਵੀ ਹੁੰਦੇ ਹਨ ਜਿਹੜੇ ਪਾਠ ਸੁਣਦਿਆਂ ਸਮਾਂ ਵੀ ਅੱਖਾਂ ਭਰ ਲੈਂਦੇ ਹਨ। ਇਸ ਦੇ ਕਾਰਨ ਹੁੰਦੇ ਹਨ ਤਿੰਨ। ਪਹਿਲਾ ਕਾਰਨ ਤਾਂ ਸਾਧ ਸੰਗਤ ਜੀ ਇਹ ਹੁੰਦਾ ਹੈ ਕਿ ਜਿਸ ਮਨੁੱਖ ਦੇ ਨਾਲ ਐਦਾਂ ਹੁੰਦਾ ਹੈ, ਇਸ ਤਰ੍ਹਾਂ ਉਸ ਨੂੰ ਸੰਕੇਤ ਮਿਲਦਾ ਹੈ, ਉਹ ਮਨੁੱਖ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦਾ ਹੈ। ਉਸ ਦੇ ਮਨ ਵਿੱਚ ਇਸ ਤਰ੍ਹਾਂ ਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਉਸ ਤੋਂ ਕੋਈ ਗਲਤੀ ਹੋ ਗਈ, ਸ਼ਾਇਦ ਉਸ ਤੋਂ ਕੋਈ ਪਾਪ ਨਾ ਹੋ ਗਿਆ ਹੋਵੇ, ਸੇਵਾ ਸਿਮਰਨ ਕਰਦੇ ਸਮੇਂ, ਪਾਠ ਕਰਦੇ ਸਮੇਂ ਉਸ ਤੋਂ ਕੋਈ ਗਲਤੀ ਨਾ ਹੋ ਗਈ ਹੋਵੇ, ਜਿਸ ਕਰਕੇ ਉਸ ਦੇ ਨਾਲ ਐਦਾਂ ਹੋ ਰਿਹਾ ਹੈ। ਇਸ ਤੋਂ ਇਲਾਵਾ ਦੂਸਰਾ ਕਾਰਨ ਇਹ ਹੁੰਦਾ ਹੈ ਸਾਧ ਸੰਗਤ ਜੀ ਕਿ ਕੋਈ ਵਿਅਕਤੀ ਜਿਸ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ, ਉਹ ਅਨੁਭਵ ਕਰਦਾ ਹੈ ਕਿ ਮੈਂ ਪਰਮਾਤਮਾ ਦੇ ਨਾਲ ਕਿੰਨਾ ਜੁੜ ਚੁੱਕਾ ਹਾਂ। ਇਸ ਤੋਂ ਇਲਾਵਾ ਤੀਸਰਾ ਕਾਰਨ, ਕਈ ਮਨੁੱਖ ਇਸ ਤਰ੍ਹਾਂ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਹਨ ਕਿ ਉਹਨਾਂ ਤੋਂ ਪਰਮਾਤਮਾ ਨਾਰਾਜ਼ ਹਨ, ਇਸ ਕਰਕੇ ਹੀ ਉਹਨਾਂ ਨੂੰ ਇਹ ਸੰਕੇਤ ਮਿਲ ਰਹੇ ਹਨ। ਤੇ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਕਈ ਮਨੁੱਖ ਇੱਦਾਂ ਦੇ ਵੀ ਹੁੰਦੇ ਹਨ ਜਿਨ੍ਹਾਂ ਨੇ ਕੁਝ ਬੁਰਾ ਕੀਤਾ ਹੁੰਦਾ ਹੈ, ਕਿਸੇ ਨਾਲ ਮਾੜਾ ਸਲੂਕ ਕੀਤਾ ਹੁੰਦਾ ਹੈ। ਜਦੋਂ ਉਹ ਗੁਰਬਾਣੀ ਪੜ੍ਹਨੀ ਸ਼ੁਰੂ ਕਰਦੇ ਹਨ ਤਾਂ ਉਹਨਾਂ ਦੇ ਮਨ ਵਿੱਚ ਸਾਰੀ ਹੀ ਰੂਟੀਨ ਵਾਈਜ਼ ਗੱਲਾਂ ਤੁਰਨੀਆਂ ਸ਼ੁਰੂ ਹੋ ਜਾਂਦੀਆਂ ਹਨ, ਜੋ ਵੀ ਉਹਨਾਂ ਨੇ ਕਿਸੇ ਨਾਲ ਬੁਰਾ ਸਲੂਕ ਕੀਤਾ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਮਨ ਵਿੱਚ ਪਤਾ ਹੁੰਦਾ ਹੈ ਕਿ ਮੈਂ ਕਿਸੇ ਨਾਲ ਗਲਤ ਕੀਤਾ ਹੈ ਜਾਂ ਅਸੀਂ ਫਲਾਣੇ ਬੰਦੇ ਨਾਲ ਬੜਾ ਮਾੜਾ ਵਰਤਾਰਾ ਕੀਤਾ ਹੈ। ਸਾਧ ਸੰਗਤ ਜੀ ਇਹ ਅਣਉਚਿਤ ਹੁੰਦਾ ਹੈ। ਪਤਾ ਹੋਣ ਦੇ ਬਾਵਜੂਦ ਵੀ ਸਾਧ ਸੰਗਤ ਜੀ ਉਸ ਵਿਅਕਤੀ ਦਾ ਜਿਹੜਾ ਮਨ ਹੁੰਦਾ ਹੈ ਉਸ ਨੂੰ ਗੁਨਾਹ ਸਵੀਕਾਰ ਉੱਦਾਂ ਤੇ ਨਹੀਂ ਕਰ ਸਕਦਾ, ਪਰ ਜਦੋਂ ਗੁਰਬਾਣੀ ਪੜ੍ਹਦਾ ਹੈ ਉਦੋਂ ਸਵੀਕਾਰ ਜ਼ਰੂਰ ਕਰਦਾ ਹੈ। ਉਸ ਨੂੰ ਪਤਾ ਹੈ ਮੇਰੇ ਮਨ ਦੇ ਅੰਦਰ ਕੀ ਚੱਲ ਰਿਹਾ ਹੈ, ਕੀ ਮੇਰੇ ਗਲਤੀ ਕੀਤੀ ਹੈ। ਗੁਰਬਾਣੀ ਦਾ ਜਾਪ ਕਰਦੇ ਹਾਂ, ਆਪਣਾ ਜਿਹੜਾ ਮਨ ਹੈ ਅੰਦਰੋਂ ਭਰ ਆਉਂਦਾ ਹੈ ਕਿ ਪਰਮਾਤਮਾ ਜੀ ਤੁਹਾਡੀ ਗੁਰਬਾਣੀ ਤਾਂ ਕਿੰਨੀ ਪਵਿੱਤਰ ਹੈ, ਮੈਂ ਕਿੰਨਾ ਵੱਡਾ ਪਾਪੀ ਹਾਂ, ਮੈਂ ਤੁਹਾਡੀ ਗੁਰਬਾਣੀ ਦੇ ਨਾਲ ਜੁੜ ਵੀ ਰਿਹਾ ਹਾਂ, ਪਰ ਪਤਾ ਨਹੀਂ ਕਿਉਂ ਮੈਂ ਇਹ ਪਾਪ ਵੀ ਕਮਾਉਂਦਾ ਹਾਂ। ਮੈਨੂੰ ਇੰਨੀ ਕੁ ਸੋਝੀ ਦਿਓ ਕਿ ਮੈਂ ਇਹਨਾਂ ਪਾਪਾਂ ਤੋਂ ਦੂਰ ਹੋ ਜਾਵਾਂ। ਤੇ ਜਦੋਂ ਹੀ ਫਿਰ ਉਹ ਗੁਰਬਾਣੀ ਪੜ੍ਹ ਕੇ ਹਟਦਾ ਹੈ, ਸਿਮਰਨ ਜਾਪ ਕਰਕੇ ਹਟਦਾ ਹੈ, ਫਿਰ ਉਹਨਾਂ ਹੀ ਕੰਮ ਧੰਦਿਆਂ ਵਿੱਚ ਲੱਗਣਾ ਸ਼ੁਰੂ ਹੋ ਜਾਂਦਾ ਹੈ। ਉਸ ਨੂੰ ਪਰਮਾਤਮਾ ਦਾ ਡਰ ਭੈ ਦੂਰ ਹੋ ਜਾਂਦਾ ਹੈ। ਫਿਰ ਜਦੋਂ ਗੁਰਬਾਣੀ ਨਾਲ ਜੁੜਦਾ ਹੈ, ਫਿਰ ਉਸ ਨੂੰ ਪਰਮਾਤਮਾ ਆਪਣੇ ਆਸ-ਪਾਸ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਹਨ।
ਅੱਖਾਂ ਦੇ ਵਿੱਚ ਰੋਣਾ ਆ ਜਾਂਦਾ ਹੈ ਕਿ ਸਾਡੇ ਮਨ ਵਿੱਚ ਕਿਸੇ ਚੀਜ਼ ਨੂੰ ਲੈ ਕੇ ਕੋਈ ਨਾ ਕੋਈ ਦੁੱਖ ਹੈ, ਸਾਨੂੰ ਕੋਈ ਨਾ ਕੋਈ ਜੇਕਰ ਪਰੇਸ਼ਾਨੀ ਵੀ ਹੈ। ਸਾਧ ਸੰਗਤ ਜੀ, ਜੇਕਰ ਅਸੀਂ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਹਾਂ, ਉਦਾਸ ਹਾਂ, ਉਸ ਸਮੇਂ ਜਦੋਂ ਅਸੀਂ ਪਾਠ ਕਰਨ ਦੇ ਲਈ ਬੈਠਦੇ ਹਾਂ, ਉਹੀ ਦਰਦ, ਪਰੇਸ਼ਾਨੀ, ਦੁੱਖ, ਤਕਲੀਫ ਹੰਝੂਆਂ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸ ਦਾ ਇਹੀ ਸੰਕੇਤ ਹੁੰਦਾ ਹੈ ਕਿ ਜਿਸ ਵਿਅਕਤੀ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ, ਉਸ ਨੂੰ ਇਹੀ ਕਿਹਾ ਜਾਂਦਾ ਹੈ ਕਿ ਪਰਮਾਤਮਾ ਉਸ ਦੇ ਜ਼ਿਆਦਾ ਨਜ਼ਦੀਕ ਹੁੰਦੇ ਹਨ, ਉਸ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਜੇਕਰ ਤੁਹਾਨੂੰ ਵੀ ਸਾਧ ਸੰਗਤ ਜੀ ਇਸ ਤਰ੍ਹਾਂ ਦਾ ਸੰਕੇਤ ਮਿਲਦਾ ਹੈ, ਤੁਸੀਂ ਬਹੁਤ ਹੀ ਖੁਸ਼ਕਿਸਮਤ ਹੋ। ਤੁਹਾਨੂੰ ਤੁਹਾਡੇ ਬਹੁਤ ਹੀ ਨੇੜੇ ਪਰਮਾਤਮਾ ਦੀ ਕਿਰਪਾ ਤੋਂ ਇਲਾਵਾ ਸਾਧ ਸੰਗਤ ਜੀ ਤੁਹਾਡੀ ਜ਼ਿੰਦਗੀ ਵਿੱਚ ਸਭ ਕੁਝ ਹੁਣ ਠੀਕ ਹੋ ਰਿਹਾ ਹੈ। ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿ ਜਾਵੇਗੀ। ਸਭ ਤੋਂ ਵੱਡੀ ਗੱਲ ਕਿ ਤੁਹਾਡਾ ਮਨ ਨਿਰਮਲ ਹੋਣਾ ਸ਼ੁਰੂ ਹੋ ਜਾਵੇਗਾ। ਕਿਸੇ ਚੀਜ਼ ਦਾ ਕੋਈ ਦੁੱਖ ਤਕਲੀਫ ਵੀ ਨਹੀਂ ਹੋਵੇਗਾ। ਸਾਰਾ ਕੁਝ ਤੁਹਾਡੇ ਘਰ ਪਰਿਵਾਰ ਦੇ ਵਿੱਚ ਇੱਕਦਮ ਸਹੀ ਹੁੰਦਾ ਹੈ। ਪਰ ਫਿਰ ਵੀ ਜਦੋਂ ਤੁਸੀਂ ਪਾਠ ਕਰਨ ਬੈਠਦੇ ਹੋ, ਸਿਮਰਨ ਕਰਨ ਦੇ ਲਈ ਬੈਠਦੇ ਹੋ, ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਭਰ ਆਉਂਦੇ ਹਨ, ਤੁਹਾਡਾ ਮਨ ਕਰਦਾ ਹੈ ਰੋਣ ਨੂੰ, ਤਾਂ ਇਸ ਦਾ ਇਹੀ ਸੰਕੇਤ ਹੁੰਦਾ ਹੈ ਪਰਮਾਤਮਾ ਤੁਹਾਡੇ ਤੋਂ ਨਾਰਾਜ਼ ਹਨ ਕਿਸੇ ਗੱਲ ਨੂੰ ਲੈ ਕੇ। ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਤੁਹਾਡੇ ਤੋਂ ਨਾਰਾਜ਼ ਹਨ। ਉਹ ਤੁਸੀਂ ਵੇਖਣਾ ਹੈ ਕਿ ਤੁਹਾਡੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ, ਤੁਹਾਡੇ ਤੋਂ ਕਿਧਰੇ ਕੋਈ ਭੁੱਲ ਚੁੱਕ ਨਾ ਹੋ ਗਈ ਹੋਵੇ, ਜਿਸ ਕਰਕੇ ਪਰਮਾਤਮਾ ਤੁਹਾਡੇ ਤੋਂ ਨਾਰਾਜ਼ ਹਨ। ਜਦੋਂ ਅਸੀਂ ਇਹ ਸੰਕੇਤ ਨੂੰ ਮੰਨਣਾ ਸ਼ੁਰੂ ਕਰਦੇ ਹਾਂ ਤਾਂ ਸਾਡੇ ਲਈ ਸ਼ੁਭ ਸਾਬਿਤ ਹੋ ਜਾਵੇਗਾ, ਕਿਉਂਕਿ ਸਾਡੇ ਪਾਪ ਘਟਣੇ ਸ਼ੁਰੂ ਹੋ ਜਾਣਗੇ, ਅਸੀਂ ਚੰਗੇ ਕਰਮਾਂ ਵੱਲ ਤੁਰ ਪਵਾਂਗੇ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਕਈ ਵਾਰ ਡਰ ਜਾਂਦੇ ਹਾਂ ਕਿਤੇ ਸਾਡੇ ਤੋਂ ਕੋਈ ਗਲਤੀ ਨਾ ਹੋ ਗਈ ਹੋਵੇ, ਅਚਾਨਕ ਸਾਡੇ ਨਾਲ ਇਹ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਗੁਰਬਾਣੀ ਪੜ੍ਹਨ ਦੇ ਲਈ ਬੈਠਦੇ ਹਾਂ, ਉਸ ਸਮੇਂ ਹੀ ਸਾਨੂੰ ਜ਼ਿਆਦਾ ਥਕਾਵਟ ਕਿਉਂ ਹੁੰਦੀ ਹੈ? ਉਸ ਸਮੇਂ ਹੀ ਸਾਨੂੰ ਉਬਾਸੀਆਂ ਕਿਉਂ ਆਉਂਦੀਆਂ ਹਨ? ਬੇਚੈਨੀ ਹੋਣੀ ਕਿਉਂ ਸ਼ੁਰੂ ਹੋ ਜਾਂਦੀ ਹੈ? ਉਹ ਸਾਧ ਸੰਗਤ ਜੀ ਇਸ ਲਈ ਹੁੰਦਾ ਹੈ ਕਿਉਂਕਿ ਜਿਹੜਾ ਕਲਯੁਗ ਹੁੰਦਾ ਹੈ ਉਹ ਸਾਡੇ ਤੇ ਹਾਵੀ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਇਸ ਵਿਅਕਤੀ ਦੇ ਕੋਲੋਂ ਕਿਧਰੇ ਕੋਈ ਚੰਗਾ ਕਰਮ ਨਾ ਹੋ ਜਾਵੇ, ਇਸ ਨੂੰ ਤਾਂ ਮੈਂ ਆਪਣੇ ਹੀ ਵੱਸ ਪਿਆ ਰਹਿਣ ਦੇਣਾ ਸੀ, ਇਹ ਕਿਉਂ ਪਰਮਾਤਮਾ ਦੇ ਲੜ ਲੱਗ ਰਿਹਾ ਹੈ। ਸਾਧ ਸੰਗਤ ਜੀ, ਇਹ ਹੁਣ ਸਾਡੀ ਹਿੰਮਤ ਹੈ ਕਿ ਅਸੀਂ ਕਲਯੁਗ ਦੇ ਵਿੱਚੋਂ ਨਿਕਲ ਕੇ ਪਰਮਾਤਮਾ ਜੀ ਦੇ ਨਾਲ ਕਿਵੇਂ ਜੁੜਨਾ ਹੈ। ਜੇਕਰ ਅਸੀਂ ਪਰਮਾਤਮਾ ਨਾਲ ਜੁੜਾਂਗੇ ਤਾਂ ਸਾਡੇ ਤਾਂ ਜਨਮਾਂ ਜਨਮਾਂਤਰਾਂ ਦੇ ਦੁੱਖ ਦੂਰ ਹੋ ਜਾਣਗੇ।
ਤੇ ਜੇਕਰ ਅਸੀਂ ਕਲਯੁਗ ਦੇ ਵੱਸ ਪੈ ਕੇ ਗੁਰਬਾਣੀ ਪੜ੍ਹਨਾ ਹੀ ਛੱਡ ਦਈਏ ਕਿ ਸਾਨੂੰ ਬੇਚੈਨੀ ਹੋ ਰਹੀ ਹੈ, ਥਕਾਵਟ ਹੋ ਰਹੀ ਹੈ, ਉਬਾਸੀਆਂ ਆ ਰਹੀਆਂ ਹਨ, ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ ਕਈ ਵਾਰ, ਅਸੀਂ ਗੁਰਬਾਣੀ ਪੜ੍ਹਨੀ ਨਹੀਂ ਛੱਡਣੀ, ਕਿਉਂਕਿ ਕਲਯੁਗ ਸਾਡੇ ਤੋਂ ਚੰਗੇ ਕਰਮ ਨਹੀਂ ਕਰਵਾ ਰਿਹਾ। ਉਹ ਚਾਹੁੰਦਾ ਹੈ ਕਿ ਅਸੀਂ ਪਰਮਾਤਮਾ ਤੋਂ ਦੂਰ ਹੋਈਏ। ਇਸ ਲਈ ਅਸੀਂ ਪਰਮਾਤਮਾ ਤੋਂ ਦੂਰ ਨਹੀਂ ਹੋਣਾ, ਬਲਕਿ ਕਲਯੁਗ ਨੂੰ ਆਪਣੇ ਤੋਂ ਦੂਰ ਕਰਨਾ ਹੈ। ਫਿਰ ਵੇਖ ਲੈਣਾ ਪਰਮਾਤਮਾ ਜੀ ਤੁਹਾਡੇ ਤੇ ਕਿੰਨੇ ਜ਼ਿਆਦਾ ਪ੍ਰਸੰਨ ਹੋ ਜਾਣਗੇ ਕਿ ਤੁਸੀਂ ਕਲਯੁਗ ਨੂੰ ਤਿਆਗ ਕੇ ਮੇਰੇ ਨਾਲ ਜੁੜਨਾ ਕੀਤਾ ਹੈ। ਸਾਧ ਸੰਗਤ ਜੀ, ਜਦੋਂ ਇੱਦਾਂ ਦੇ ਸੰਕੇਤ ਮਿਲਦੇ ਹਨ ਤਾਂ ਮਨ ਵਿੱਚ ਪਾਠ ਕਰਦੇ ਸਮੇਂ ਵੈਰਾਗ ਆਉਂਦਾ ਹੀ ਆਉਂਦਾ ਹੈ। ਜੋ ਕਾਲ ਰੂਪੀ ਹਨੇਰਾ ਹੁੰਦਾ ਹੈ, ਸਾਨੂੰ ਘੇਰਾ ਪਾ ਰਿਹਾ ਹੁੰਦਾ ਹੈ। ਅਸੀਂ ਹੁਣ ਉਸ ਘੇਰੇ ਦੇ ਵਿੱਚੋਂ ਆਪਣੇ ਮਨ ਨੂੰ ਖਿੱਚ ਲੈਣਾ ਹੈ, ਗੁਰਬਾਣੀ ਦਾ ਜਾਪ ਹੋਰ ਵਧਾ ਲੈਣਾ ਹੈ, ਬਲਕਿ ਘਟਾਉਣਾ ਨਹੀਂ। ਭਾਵੇਂ ਅੱਖਾਂ ਵਿੱਚੋਂ ਹੰਝੂ ਆਉਣ, ਭਾਵੇਂ ਬੇਚੈਨੀ ਹੋਵੇ ਤੇ ਭਾਵੇਂ ਥਕਾਵਟ ਹੋਣੀ ਸ਼ੁਰੂ ਹੋ ਜਾਵੇ, ਪਰ ਅਸੀਂ ਆਪਣੇ ਪਰਮਾਤਮਾ ਜੀ ਦੇ ਨਾਲ ਜੁੜਨਾ ਹੈ। ਕਈ ਭੈਣ ਭਰਾ ਡਰ ਜਾਂਦੇ ਹਨ ਜਦੋਂ ਪਾਠ ਕਰਦੇ ਸਮੇਂ ਉਬਾਸੀਆਂ ਤੇ ਉਬਾਸੀਆਂ ਆਈ ਜਾਂਦੀਆਂ ਹਨ, ਅੱਖਾਂ ਵਿੱਚ ਪਾਣੀ ਭਰ ਆਉਂਦਾ ਹੈ, ਤਾਂ ਉਹਨਾਂ ਨੂੰ ਲੱਗਦਾ ਹੈ ਇੱਦਾਂ ਕੀਤਾ ਸਾਡਾ ਪਾਠ ਸਫਲ ਨਹੀਂ ਹੋਵੇਗਾ। ਪਰ ਸਾਧ ਸੰਗਤ ਜੀ, ਇੱਦਾਂ ਦੇ ਸਮੇਂ ਵਿੱਚ ਹੀ ਪਾਠ ਕੀਤਾ ਤਾਂ ਸਫਲ ਹੋਣਾ ਹੈ। ਫਿਰ ਹੀ ਤਾਂ ਸਾਡੇ ਪਰਮਾਤਮਾ ਜੀ ਨੇ ਸਾਡੀਆਂ ਅਰਦਾਸਾਂ ਕਬੂਲ ਕਰਨੀਆਂ ਹਨ ਕਿ ਇਸਨੇ ਕਾਲ ਰੂਪੀ ਮਾੜੇ ਵਿਚਾਰਾਂ ਨੂੰ ਦੂਰ ਕਰਕੇ ਗੁਰਬਾਣੀ ਦੇ ਨਾਲ ਇਹ ਮਨੁੱਖ ਜੁੜ ਰਿਹਾ ਹੈ, ਇਸ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਹੁਣ ਪੂਰੀਆਂ ਹੋਣਗੀਆਂ। ਪਾਠ ਕਰਦੇ ਹੋ, ਸਿਮਰਨ ਕਰਦੇ ਹੋ, ਭਗਤੀ ਕਰਦੇ ਹੋ, ਇਸ ਦਾ ਬੜਾ ਹੀ ਤੁਹਾਡੇ ਨਾਲ ਫਿਰ ਗਹਿਰਾ ਸੰਬੰਧ ਹੋ ਜਾਵੇਗਾ। ਤੁਸੀਂ ਮਨ ਕਰਕੇ ਹਾਜ਼ਰ ਨਾਜ਼ਰ ਹੋ ਕੇ ਗੁਰਬਾਣੀ ਦਾ ਜਾਪ ਕਰਦੇ ਹੀ ਰਹਿਣਾ ਹੈ ਤੇ ਕਾਲ ਰੂਪੀ ਤੋਂ ਦੂਰ ਹੋ ਜਾਣਾ ਹੈ। ਫਿਰ ਵੇਖਣਾ ਪਰਮਾਤਮਾ ਜੀ ਤੁਹਾਡੇ ਤੇ ਕਿਵੇਂ ਜ਼ਿਆਦਾ ਕਿਰਪਾ ਕਰ ਦੇਣਗੇ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਤੁਹਾਡੇ ਮਨ ਵਿੱਚ ਇੱਛਾ ਬਾਅਦ ਵਿੱਚ ਆਵੇਗੀ, ਪਰਮਾਤਮਾ ਪਹਿਲਾਂ ਹੀ ਕਬੂਲ ਕਰ ਦੇਣਗੇ। ਸੋ ਸਾਧ ਸੰਗਤ ਜੀ, ਜੇਕਰ ਗੁਰਬਾਣੀ ਦਾ ਜਾਪ ਕਰਦੇ ਸਮੇਂ ਤੁਹਾਡੇ ਨਾਲ ਵੀ ਇੱਦਾਂ ਮਹਿਸੂਸ ਹੁੰਦਾ ਹੈ ਤਾਂ ਸਮਝ ਲੈਣਾ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।